ਆਮ ਆਦਮੀ ਪਾਰਟੀ ਨੂੰ ਇੱਕ ਤੋਂ ਬਾਅਦ ਇੱਕ ਵੱਡਾ ਝਟਕਾ ਲੱਗਦਾ ਜਾ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੀ ਪਾਟੋ ਧਾੜ ਜਾਰੀ ਹੈ, ਜਿਸ ਦੇ ਚੱਲਦੇ ਆਮ ਆਦਮੀ ਪਾਰਟੀ ਦੇ ਨੇਤਾ Jassi Jasraj ਨੇ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰ ਲਿਆ, ਜਿਸ ਨੂੰ ਲੈ ਕੇ Jassi Jasraj ਨੇ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ ਕੀਤੀ। ਜੱਸੀ ਦਾ ਕਹਿਣਾ ਹੈ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਆਪਣੇ ਖੂਨ ਪਸੀਨੇ ਨਾਲ ਬਣਾਇਆ, ਬਿਨਾਂ ਕਿਸੇ ਲਾਲਚ, ਬਿਨਾਂ ਕਿਸੇ ਗਰਜ, ਜਦਕਿ ਕੇਜਰੀਵਾਲ ਦਾ ਕਹਿਣਾ ਹੈ ਕਿ ਜਿਨ੍ਹਾਂ ਨੂੰ ਅਹੁਦਿਆਂ ਦਾ ਲਾਲਚ ਹੈ, ਜਿਨ੍ਹਾਂ ਨੂੰ ਸੀਟਾਂ ਦਾ ਲਾਲਚ ਹੈ, ਉਹ ਪਾਰਟੀ ਛੱਡ ਦੇਣ। ਨਾ ਅਸੀਂ ਅਹੁਦੇ ਕਰਕੇ ਆਏ ਸੀ, ਨਾ ਅਸੀਂ ਸੀਟ ਕਰਕੇ ਆਏ ਸੀ, ਫਿਰ ਵੀ ਬਠਿੰਡਾ ਤੋਂ ਸਾਨੂੰ ਲੜਨ ਲਈ ਕਿਹਾ ਗਿਆ ਤੇ ਅਸੀਂ ਲੜੇ। ਪੰਜ ਸਾਲ ਬੀਤਣ ਤੋਂ ਬਾਅਦ ਉਹਨਾਂ ਨੇ ਸੱਚ ਦੀ ਆਵਾਜ਼ ਨੂੰ ਕਦੇ ਨਹੀਂ ਸੁਣਿਆ, ਨਾ ਸਾਡੀਆਂ ਈਮੇਲਾਂ ਦਾ ਜਵਾਬ ਦਿੱਤਾ। ਅੱਜ ਪਾਰਟੀ ਦੇ ਪਤਨ ਕਰਕੇ ਅਸੀਂ ਫਿਰ ਈਮੇਲ ਕੀਤੀ ਸੀ ਕਿ ਇੱਕੀ ਜਨਵਰੀ ਤੱਕ ਸਾਨੂੰ ਚੰਡੀਗੜ੍ਹ ਆ ਕੇ ਮਿਲੋ ਭਗਵੰਤ ਮਾਨ ਤੇ ਕੇਜਰੀਵਾਲ ਜੀ। ਅਸੀਂ ਅੱਜ ਤੱਕ ਵੇਟ ਕੀਤੀ ਪਰ ਉਹ ਨਹੀਂ ਆਏ ਤੇ ਅਸੀਂ ਉਸ ਆਮ ਆਦਮੀ ਪਾਰਟੀ ਨੂੰ ਭਰੇ ਮਨ ਨਾਲ ਅਤੇ ਆਕਰੋਸ਼, ਦਰਦ ਤੇ ਹੋਰ ਜ਼ਿਆਦਾ ਜਜ਼ਬੇ ਨੂੰ ਲੈ ਕੇ ਅਸੀਂ ਇਹ ਪਾਰਟੀ ਛੱਡ ਰਹੇ ਹਾਂ।
ਕੇਜਰੀਵਾਲ ਨੇ ਸਾਨੂੰ ਇੱਕ ਵਾਰ ਅਪਰੋਚ ਨਹੀਂ ਕੀਤਾ। ਅੱਜ ਅਸੀਂ ਹਾਰ ਕੇ Jassi Jasraj ਮੈਂ ਅਸਤੀਫਾ ਦੇ ਰਿਹਾ ਆਮ ਆਦਮੀ ਪਾਰਟੀ ਦੇ ਸਾਰੀਆਂ ਜੋ ਵੀ ਮੈਨੂੰ ਕੋਈ ਅਹੁਦੇ ਸੀ, ਸਾਰੀਆਂ ਚੀਜ਼ਾਂ ਤੋਂ, ਪ੍ਰਾਇਮਰੀ ਮੈਂਬਰਸ਼ਿਪ ਤੋਂ ਅਸਤੀਫਾ ਦਿੰਦਾ। ਤੇ ਆਮ ਆਦਮੀ ਪਾਰਟੀ ਤੇ ਅਰਵਿੰਦ ਕੇਜਰੀਵਾਲ ਨੂੰ ਮੈਂ ਆਗਾਹ ਕਰਦਾ ਤੇ ਵਾਰਨ ਕਰਦਾ ਕਿ ਮੇਰੇ ਗੀਤ ਇਨਕਲਾਬ ਤੇ ਇਨਕਲਾਬ ਟੂ, ਉਹਨਾਂ ਦੀ ਇੱਕ ਲਾਈਨ ਵੀ ਤੁਸੀਂ ਆਪਣੀ ਕਿਸੇ ਕੰਪੇਨਿੰਗ ਦੇ ਵਿੱਚ ਨਹੀਂ ਚਲਾਓਗੇ। ਜੇ ਤੁਸੀਂ ਚਲਾਓਗੇ ਤਾਂ ਸਾਡੀ ਜਸਰਾਜ ਰਿਕਾਰਡਸ ਕੰਪਨੀ, ਅਸੀਂ ਪੰਜ ਪੰਜ ਕਰੋੜ ਰੁਪਏ ਦਾ ਇੱਕ ਵਾਰ ਜੇ ਤੁਸੀਂ ਪਲੇ ਕੀਤਾ ਸਾਡਾ ਗਾਣਾ ਕਿਤੇ ਵੀ, ਅਸੀਂ ਤੁਹਾਡੇ ਤੇ ਦਾਅਵਾ ਠੋਕਾਂਗੇ। ਸਾਡੀ ਪਿਓਰਿਟੀ ਆਫ ਲਿਰਿਕਸ, ਸਾਡੀ ਪਿਓਰਿਟੀ ਜਿਹੜੀ ਸਾਡੀ ਆਤਮਾ ਦੀ ਜਿਹੜੇ ਬੋਲ ਲਿਖੇ ਗਏ ਨੇ, ਜਿਹੜੀ ਅਸੀਂ ਆਪਣੀ ਆਵਾਜ਼ ਦਿੱਤੀ ਹੈ, ਜਿਹੜੀ ਆਪਣੀ ਸਪੀਚ ਦਿੱਤੀ ਹੈ, ਜਿਹੜਾ ਮਿਊਜ਼ਿਕ ਦਿੱਤਾ, ਉਹਦੇ ਤੁਸੀਂ ਹੁਣ ਗਾਂਹ ਹੱਕਦਾਰ ਨਹੀਂ। ਤੇ ਸਾਡੀ ਅਸੀਂ ਇੱਕ ਗਦਰ ਫੈਡਰੇਸ਼ਨ ਬਣਾਈ ਹੈ, ਕਿਉਂਕਿ ਕੇਜਰੀਵਾਲ ਤੋਂ ਪੀੜਤ ਲੋਕ ਉਹ ਹੁਣ ਫੇਰ ਛਾਂ ਲੱਭਦੇ ਫਿਰਦੇ ਆ, ਜਿਹੜੇ ਹੰਬਲਾ ਮਾਰਨਾ ਚਾਹੁੰਦੇ ਆ ਐਨ ਆਰ ਆਈ, ਜਿਹੜੇ ਇੱਥੋਂ ਦੇ ਲੋਕ ਹੰਬਲਾ ਮਾਰਨਾ ਚਾਹੁੰਦੇ ਆ, ਜਿਹੜੇ ਵਲੰਟੀਅਰ ਜਿਹੜੇ ਠੱਗੇ ਹੋਏ ਨੇ, ਉਹ ਸਾਰੇ ਹੰਬਲਾ ਮਾਰਨਾ ਚਾਹੁੰਦੇ ਆ ਕਿ ਆਓ ਯਾਰ ਪੰਜਾਬ ਨੂੰ ਇੱਕ ਨਵੀਂ ਨਿਹਾਰ ਦਈਏ। ਉਹਨਾਂ ਸਾਰੇ ਵਲੰਟੀਅਰਸ ਦੀ ਮੇਰੇ ਨਾਲ ਰਾਬਤਾ ਕਾਇਮ ਹੈ ਇੰਟਰਨੈਸ਼ਨਲੀ। ਉਹ ਸਾਰੇ ਕੋਈ ਕਹਿੰਦਾ ਬਾਈ ਇੱਧਰ ਚੱਲ ਜਾ, ਹੁਣ ਇਹਨੂੰ ਜੁਆਇਨ ਕਰ ਲਾ, ਕੋਈ ਉੱਧਰ ਚੱਲ ਜਾ, ਉੱਧਰ ਜੁਆਇਨ ਕਰ ਜਾ, ਕਿਉਂਕਿ ਉਹਨਾਂ ਨੂੰ ਸੱਚ ਨਹੀਂ ਪਤਾ ਹੁੰਦਾ। ਅਸੀਂ ਸੱਚ ਪਰਖ ਕੇ ਆਪਣੀ ਗਦਰ ਫੈਡਰੇਸ਼ਨ ਦੇ ਜਿਹੜੇ ਨੁਮਾਇੰਦੇ ਨੇ, ਜਿਹੜੇ ਸਾਡੇ ਸੁਚੱਜੇ ਦਿਮਾਗ ਨੇ, ਕਿਉਂਕਿ ਮੈਨੂੰ ਸਿਆਸਤ ਨਹੀਂ ਆਉਂਦੀ, ਉਹ ਸੁਚੱਜੇ ਦਿਮਾਗ ਕਹਿੰਦੇ ਵੀ ਹਲੇ ਜੱਸੀ ਕਾਹਲੀ ਨਹੀਂ ਕਰਨੀ, ਅਸੀਂ ਉਹਨਾਂ ਨੂੰ ਟਣਕਾ ਕੇ ਦੇਖਾਂਗੇ ਜਿਹੜੇ ਅੱਜ ਕਹਿੰਦੇ ਹੁਣ ਅਸੀਂ ਪੰਜਾਬ ਬਚਾਵਾਂਗੇ। ਅਸੀਂ ਜਾ ਕੇ ਆਵਾਂਗੇ ਉਹਨਾਂ ਕੋਲ, ਕਿਉਂਕਿ ਹੋ ਸਕਦਾ ਉਹਨਾਂ ਨੂੰ ਸਿਆਸਤ ਦਾ ਤਜਰਬਾ ਸਾਡੇ ਨਾਲੋਂ ਜ਼ਿਆਦਾ ਹੋਵੇ।
Jassi Jasraj ਨੇ ਆਮ ਆਦਮੀ ਪਾਰਟੀ ਤੋਂ ਕਿਨਾਰਾ ਕਰ ਆਪਣੀ ਇੱਕ ਗਦਰ ਫੈਡਰੇਸ਼ਨ ਬਣਾਈ, ਜਿਸ ਸੰਬੰਧੀ ਉਹਨਾਂ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਇਸ ਫੈਡਰੇਸ਼ਨ 'ਚ ਐਨ ਆਰ ਆਈ ਅਤੇ ਪੰਜਾਬ ਦੇ ਸੁਹਿਰਦ ਲੋਕ ਸ਼ਾਮਿਲ ਨੇ।
ਦੂਜੇ ਪਾਸੇ ਜਦੋਂ Jassi Jasraj ਦੇ ਆਮ ਆਦਮੀ ਪਾਰਟੀ ਛੱਡਣ ਬਾਰੇ ਹਰਪਾਲ ਸਿੰਘ ਚੀਮਾ ਨੂੰ ਪੁੱਛਿਆ ਗਿਆ ਤਾਂ ਉਹਨਾਂ ਨੇ ਮੀਡੀਆ ਸਾਹਮਣੇ ਇਹ ਕਿਹਾ ਕਿ ਦੇਖੋ ਜੀ, ਜਦੋਂ ਚੋਣਾਂ ਆਉਂਦੀਆਂ ਨੇ, ਜਿਹੜੇ ਰਾਜਸੀ ਨੇਤਾ ਹੁੰਦੇ ਨੇ, ਮੌਕਾ ਪ੍ਰਸਤ ਲੋਕ ਹੁੰਦੇ ਨੇ, ਉਹ ਇੱਧਰੋਂ ਇੱਧਰ ਜਾਂਦੇ ਨੇ ਤੇ ਇੱਧਰੋਂ ਉੱਧਰ ਜਾਂਦੇ ਨੇ, ਪਰ ਪਾਰਟੀ ਖੜੀ ਰਹਿੰਦੀ ਹੈ। ਜਿਹੜੇ ਪਾਰਟੀ ਨਾਲ ਖੜੇ ਰਹਿੰਦੇ ਨੇ ਉਹ ਅੱਗੇ ਵਧਦੇ ਨੇ।
ਉਹ ਹਮੇਸ਼ਾ ਹੀ ਜਦੋਂ ਇਲੈਕਸ਼ਨ ਆਉਂਦੀਆਂ, ਬਹੁਤ ਸਾਰੇ ਜਿਹੜੇ ਰਾਜਸੀ ਨੇਤਾ ਹੁੰਦੇ ਨੇਗੇ, ਜਿਹੜੇ ਮੌਕਾ ਪ੍ਰਸਤ ਲੋਕ ਹੁੰਦੇ ਨੇਗੇ, ਉਹ ਇੱਧਰੋਂ ਇੱਧਰ ਜਾਂਦੇ ਨੇ, ਇੱਧਰੋਂ ਇੱਧਰ ਆਉਂਦੇ ਨੇ, ਪਰ ਲੇਕਿਨ ਜਿਹੜੀਆਂ ਪਾਰਟੀਆਂ ਨੇ ਉਹ ਖੜੀਆਂ ਰਹਿੰਦੀਆਂ ਨੇਗੀਆਂ, ਪਾਰਟੀਆਂ ਦੇ ਸਿਧਾਂਤ ਖੜੇ ਰਹਿੰਦੇ ਨੇ। ਜਿਹੜੇ ਲੋਕ ਪਾਰਟੀਆਂ ਨਾਲ ਹੁੰਦੇ ਖੜੇ ਹੁੰਦੇ ਨੇ, ਉਹ ਅੱਗੇ ਵੱਧਦੇ ਨੇ। ਜਿਹੜੇ ਅਜਿਹੇ ਮੌਕਾ ਪ੍ਰਸਤ ਹੁੰਦੇ ਨੇ, ਉਹਨਾਂ ਦੀ ਲੋਕ ਉਹਨਾਂ ਨੂੰ ਮੂੰਹ ਨਹੀਂ ਲਾਉਂਦੇ ਹੈਗੇ।
Chakde T V ਨਾਲ ਜੁੜੇ ਰਹਿਣ ਲਈ ਸਾਡਾ ਚੈਨਲ ਸਬਸਕ੍ਰਾਈਬ ਕਰੋ। ਵੀਡੀਓ ਸਭ ਤੋਂ ਪਹਿਲਾਂ ਦੇਖਣ ਲਈ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲਿਓ।